24 ਘੰਟੇ ਜਿੱਥੇ ਪਾਣੀ ਰਹਿਣਾ ਹੈ, ਉੱਥੇ ਲਗਾਉਣਾ ਹੈ, ਬਿਲਕੁਲ ਕਾਮਯਾਬ ਹੈ। 25 ਸਾਲ ਦੀ ਇਹਦੀ ਰਿਟਰਨ ਦੇ ਵਿੱਚ ਗਾਰੰਟੀ ਹੈ। ਇਹ ਮੈਮਰਨ ਡੋਰ ਨੇ, ਫੁੱਲ PVC ਵਾਲੇ ਡੋਰ ਨੇ, ਦੋਨੇ ਸਾਈਡਸ ਤੇ PVC ਚੜੀ ਹੋਈ ਹੈ ਜੀ। ਵਾਟਰਪ੍ਰੂਫ ਡੋਰ ਨੇ, ਫਲਸ਼ ਡੋਰ ਦੇ ਵਿੱਚ ਆਂਦਾ। ਅਗਰ ਕੀਮਤ ਦੀ ਗੱਲ ਕਰੀਏ, 150 ਰੁਪਏ ਸਕੁਅਰ ਫੁੱਟ ਇਹਨਾਂ ਦਾ ਪ੍ਰਾਈਸ ਹੈ ਜੀ।
ਇੱਕ ਤੋਂ ਇੱਕ ਡਿਜ਼ਾਈਨ ਨੇ ਇੱਥੇ।
ਜੋ ਮੈਕਸਿਮਮ ਸ਼ੇਅਰਿੰਗ ਕਰੂਗਾ ਗਰੁੱਪ ਦੇ ਵਿੱਚ ਸਾਡੀ ਵੀਡੀਓ, ਜੋ ਪਹਿਲੇ 5 ਲੱਕੀ ਵਿਨਰ ਹੋਣਗੇ, ਉਹਨਾਂ ਨੂੰ 5-5 ਹਜ਼ਾਰ ਦੇ ਕੈਸ਼ ਇਨਾਮ ਦਿੱਤੇ ਜਾਣਗੇ। ਜੋ ਮੈਨੂੰ ਸਕਰੀਨਸ਼ਾਟ ਭੇਜਣੇ ਨੇ 9878290778। ਡਿਜ਼ਾਈਨ ਨੇ, ਬਾਕੀ ਕਲਰ ਆਪਸ਼ਨ ਮਿਲ ਜੇਗੀ। ਇਸ ਤੋਂ ਇਲਾਵਾ ਕਲਰ ਬਹੁਤ ਬਹੁਤ ਜ਼ਿਆਦਾ ਕਲਰ ਨੇ ਇਹਦੇ ਵਿੱਚ। ਡਿਜ਼ਾਈਨ ਤਾਂ ਤੁਸੀਂ ਛੱਡ ਹੀ ਦਿਓ, 2 ਲੱਖ 2 ਲੱਖ ਡਿਜ਼ਾਈਨ ਸਾਡੇ ਕੋਲ ਕੈਟਾਲੌਗ ਦੇ ਵਿੱਚ ਪਿਆ ਹੈ।
ਆਹ ਡਿਜ਼ਾਈਨ ਦਿਖਾਓ, ਦੇਖੋ ਕਿੰਨਾ ਜ਼ਿਆਦਾ ਸੋਹਣਾ ਡਿਜ਼ਾਈਨ ਕੀਤਾ ਹੋਇਆ ਗਾ ਤੇ ਮਤਲਬ ਮੈਨੂੰ ਨਹੀਂ ਲੱਗਦਾ ਤੁਹਾਨੂੰ ਏਦੂੰ ਵਧੀਆ ਡਿਜ਼ਾਈਨ ਕਿਤੇ ਹੋਰ ਮਿਲਣਗੇ।
ਇਸ ਦੇ ਵਿੱਚ ਵੁੱਡ 'ਚ ਡੀਲ ਕਰਦੇ ਹਾਂ ਅਸੀਂ, ਸਾਗਵਾਨ ਦੀ ਵੁੱਡ ਹੋਈ, ਜਰਮਨ ਪਾਈਨ ਹੋਈ, ਮੋਰਿੰਡੀ ਹੋਈ। ਫਲਸ਼ ਡੋਰ ਤੋਂ ਇਲਾਵਾ ਅਗਰ ਕਿਸੇ ਨੇ ਕਸਟਮਰ ਨੇ ਵੁੱਡ ਦੇ ਵਿੱਚ ਲੈਣਾ ਹੈ ਤਾਂ ਵੁੱਡ ਦੇ ਵਿੱਚ ਵੀ ਦਰਵਾਜ਼ਾ ਉਹਨੂੰ ਮਿਲ ਜਾਏਗਾ। ਗਾਰੰਟੀ ਜੋ ਹੋਏਗੀ, ਸਿਉਂਕ ਲੱਗਣ ਦੀ ਵੀ ਅਸੀਂ ਗਾਰੰਟੀ ਉਸ ਵਿੱਚ ਕਵਰ ਕਰਾਂਗੇ। ਆਲ ਇੰਡੀਆ ਸਾਡੀ ਡਿਲੀਵਰੀ ਫ੍ਰੀ ਰਹੇਗੀ ਜੀ। ਜੋ ਕੋਈ ਵੀਡੀਓ ਨੂੰ ਸ਼ੇਅਰ ਕਰਕੇ ਆਏਗਾ, ਇਹ ਵੀਡੀਓ ਸਾਨੂੰ ਸਕਰੀਨਸ਼ਾਟ ਦਿਖਾਏਗਾ, ਉਸ ਦੀ ਕਸਟਮਰ ਦੀ ਆਲ ਇੰਡੀਆ ਕਿੱਥੇ ਵੀ ਬੈਠਾ ਹੈ, ਉਹਦੀ ਡਿਲੀਵਰੀ ਅਸੀਂ ਫ੍ਰੀ ਆਫ ਕੋਸਟ ਦਵਾਂਗੇ।
ਸਤਿ ਸ਼੍ਰੀ ਅਕਾਲ ਜੀ। ਕੀ ਗੱਲ, ਤੁਹਾਨੂੰ ਵੀ ਅਲੱਗ-ਅਲੱਗ ਡਿਜ਼ਾਈਨਾਂ ਵਾਲੇ ਦਰਵਾਜ਼ੇ ਚਾਹੀਦੇ ਨੇ ਤੇ ਉਹ ਵੀ ਵਧੀਆ ਵੈਰਾਈਟੀ ਦੇ ਵਿੱਚ ਤੇ ਚਾਹੀਦੇ ਵੀ ਕੁਆਲਿਟੀ ਵਾਲੇ ਨੇਗੇ ਤੇ ਉਹ ਵੀ ਜੈਨੂਅਨ ਪ੍ਰਾਈਸ ਤੇ? ਸੋ ਇਸੇ ਕਰਕੇ ਅੱਜ ਅਸੀਂ ਪਹੁੰਚੇ J&B group traders ਵਾਲਿਆਂ ਦੇ ਕੁਰੂਕਸ਼ੇਤਰ ਦੇ ਵਿੱਚ ਤੇ ਇਹਨਾਂ ਕੋਲੇ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਬਲਕਿ ਸੌਆਂ ਦੀ ਗਿਣਤੀ ਦੇ ਵਿੱਚ ਡਿਜ਼ਾਈਨ ਪਏ ਨੇ ਤੇ ਡਿਜ਼ਾਈਨ ਵੀ ਬਾਕਮਾਲ ਨੇ। ਦੇਖਣਾ ਚਾਹੋਗੇ? ਆਜੋ ਫਿਰ ਚੱਲੀਏ ਤੇ ਤੁਹਾਨੂੰ ਵੀ ਦਿਖਾਉਣੀ ਆ ਮੈਂ ਇੱਥੇ ਕਿੰਨੇ ਸੋਹਣੇ ਸੋਹਣੇ ਦਰਵਾਜ਼ੇ ਪਏ ਆ। ਆਜੋ। ਹਾਂਜੀ, ਜ਼ੀਰਕਪੁਰ ਵਾਲਿਓ, ਕੀ ਗੱਲ, ਉੱਥੇ ਤੁਹਾਡਾ ਦਿਲ ਨਹੀਂ ਲੱਗਿਆ ਜਿਹੜਾ ਇੱਥੇ ਕੁਰੂਕਸ਼ੇਤਰ ਵੀ ਆ ਗਏ ਤੁਸੀਂ?
ਕੁਰੂਕਸ਼ੇਤਰ ਵਾਲਿਆਂ ਨੂੰ ਵੀ ਸਾਡੀ ਜ਼ਰੂਰਤ ਸੀ ਜੀ, ਕੁਰੂਕਸ਼ੇਤਰ ਵਾਲਿਆਂ ਨੂੰ ਵੀ ਜ਼ਰੂਰਤ ਸੀ। ਹੁਣੇ ਸਾਡੀ ਬ੍ਰਾਂਚ ਜਿਹੜੀ ਖੁੱਲੀ ਹੈ ਕੁਰੂਕਸ਼ੇਤਰ ਦੇ ਵਿੱਚ, ਜੀਰਕਪੁਰ ਵਾਲਿਆਂ ਦੀ ਬ੍ਰਾਂਚ, J&B group ਦੀ ਬ੍ਰਾਂਚ ਹੁਣ ਕੁਰੂਕਸ਼ੇਤਰ ਦੇ ਵਿੱਚ ਖੁੱਲ ਚੁੱਕੀ ਹੈ।
ਸੋ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਜ਼ਿਆਦਾ ਵਧਾਈਆਂ ਹੋਣ।
ਜੀ ਜੀ, thank you.
ਸੋ ਡਿਜ਼ਾਈਨਾਂ ਦੀ ਗੱਲ ਕਰਦੇ ਹਾਂ ਆਪਾਂ। ਪਹਿਲਾਂ ਤਾਂ ਦੇਖੋ, ਬਹੁਤ ਸਾਰੇ ਲੋਕ ਅਜਿਹੇ ਨੇ ਜਿਨ੍ਹਾਂ ਨੂੰ ਕਿ ਡਿਜ਼ਾਈਨ ਪਹਿਲੀ ਗੱਲ ਪਸੰਦ ਹੀ ਬਹੁਤ ਮੁਸ਼ਕਿਲ ਨਾਲ ਆਉਂਦੇ ਨੇ, ਹਨਾ?
ਜੀ ਜੀ।
ਸੁਣਿਆ ਇੱਥੇ ਤੁਹਾਡੇ ਕੋਲ ਇੱਕ ਤੋਂ ਇੱਕ ਡਿਜ਼ਾਈਨ ਪਿਆਗਾ।
ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਾਕੀ ਡਿਜ਼ਾਈਨਾਂ ਦੀ ਕੋਈ ਕਮੀ ਨਹੀਂ ਹੈ। ਜੇ ਕੋਈ ਕਸਟਮਰ ਸਾਡੇ ਤੋਂ ਡਿਜ਼ਾਈਨ ਕਿਤੋਂ ਵੀ ਇੰਟਰਨੈਟ ਤੋਂ ਵੀ ਲੈ ਕੇ ਆਂਦਾ ਜਾਂ ਕਿਸੇ ਵੀ ਗੂਗਲ ਤੋਂ ਸਰਚ ਕਰਕੇ ਲੈ ਕੇ ਆਂਦਾ, ਉਹ ਅਸੀਂ ਦਰਵਾਜ਼ੇ ਤੇ ਉਤਾਰ ਦਿੰਦੇ ਹਾਂ।
ਅੱਛਾ ਜੀ।
ਜੀ ਜੀ, ਬਿਲਕੁਲ।
ਸੋ ਫਿਰ ਹਾਂ, ਦੇਰੀ ਨਾ ਕਰੋ, ਸੋ ਤੁਸੀਂ ਸਾਨੂੰ ਜ਼ਰੂਰ ਦਿਖਾਓ ਜੀ ਕਿਹੜੇ ਕਿਹੜੇ ਡਿਜ਼ਾਈਨ ਨੇ ਤੁਹਾਡੇ ਕੋਲ।
ਆਜੋ, ਇਧਰੋਂ ਸਟਾਰਟਿੰਗ ਕਰ ਲੈਂਦੇ ਹਾਂ ਜੀ।
ਹਾਂ।
ਸਾਨੂੰ ਪਹਿਲਾਂ ਜੇ ਆਪਾਂ ਗੱਲ ਕਰੀਏ ਮੈਮਰਨ ਡੋਰ ਦੀ, ਇਹ ਮੈਮਰਨ ਡੋਰ ਨੇ, ਫੁੱਲ PVC ਵਾਲੇ ਡੋਰ ਨੇ, ਦੋਨੇ ਸਾਈਡਸ ਤੇ PVC ਚੜੀ ਹੋਈ ਹੈ ਜੀ। ਵਾਟਰਪ੍ਰੂਫ ਡੋਰ ਨੇ, ਫਲਸ਼ ਡੋਰ ਦੇ ਵਿੱਚ ਆਂਦਾ। ਅਗਰ ਕੀਮਤ ਦੀ ਗੱਲ ਕਰੀਏ, 150 ਰੁਪਏ ਸਕੁਅਰ ਫੁੱਟ ਇਹਨਾਂ ਦਾ ਪ੍ਰਾਈਸ ਹੈ ਜੀ।
ਤੁਸੀਂ ਬੋਲਤਾ ਵਾਟਰਪ੍ਰੂਫ ਨੇ, ਅਸੀਂ ਕਿੱਦਾਂ ਯਕੀਨ ਮੰਨ ਲਈਏ ਕਿ ਵਾਟਰਪ੍ਰੂਫ ਨੇ ਜੀ?
ਜੀ, ਜੋ ਗਾਰੰਟੀ ਹੋਏਗੀ ਉਹ ਰਿਟਨ ਦੇ ਵਿੱਚ ਹੋਏਗੀ। ਜੋ ਤੁਹਾਨੂੰ ਵਾਟਰਪ੍ਰੂਫ ਦੀ ਗਾਰੰਟੀ ਮਿਲੇਗੀ, ਉਹ ਰਿਟਨ ਦੇ ਵਿੱਚ ਮਿਲੇਗੀ ਵਿਦ, ਹਾਂਜੀ।
ਐਗਜ਼ਾਮਪਲ ਕਰਕੇ ਦਿਖਾ ਸਕਦੇ ਹੋ ਇੱਥੇ ਕੋਈ?
ਜੀ ਬਿਲਕੁਲ, ਪਾਣੀ ਵੀ ਗਿਰਾ ਕੇ ਦਿਖਾ ਸਕਦੇ ਹਾਂ ਜੀ, ਕੋਈ ਦਿੱਕਤ ਹੀ ਨਹੀਂ ਹੈ। ਬਾਕੀ ਮੈਂ ਦਿਖਾ ਦਿੰਦਾ, ਇਹ ਦਰਵਾਜ਼ਾ ਇਹ ਬਿਲਕੁਲ ਪੂਰਾ ਗਿੱਲਾ ਹੋਇਆ ਦਰਵਾਜ਼ਾ ਹੈਗਾ, ਬਿਲਕੁਲ ਵਾਟਰਪ੍ਰੂਫ ਹੈ। ਤੁਸੀਂ ਦੇਖ ਸਕਦੇ ਹੋ ਪਾਣੀ ਇਹਦੇ ਉੱਤੇ ਉੱਪਰ ਲੱਗਿਆ ਹੋਇਆ ਹੈ, ਜੇ ਤੁਸੀਂ ਦੇਖ ਸਕਦੇ ਹੋ ਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਜੀ ਇੱਥੇ ਪਾਣੀ ਵੀ ਆ ਤੇ ਨਾਲ ਦੋਨੋਂ ਸਾਈਡ ਤੋਂ ਹੀ ਡਿਜ਼ਾਈਨਿੰਗ ਕੀਤੀ ਹੋਈ ਹੈ। ਇਹ ਨਹੀਂ ਹੈਗਾ ਕਿ ਤੁਹਾਨੂੰ ਇੱਕ ਤਰਫ ਹੀ ਡਿਜ਼ਾਈਨਿੰਗ ਮਿਲੂਗੀ ਜੀ। ਆਹ ਦੇਖ ਸਕਦੇ ਹੋ ਤੁਸੀਂ, ਇੱਕ ਤੋਂ ਇੱਕ ਡਿਜ਼ਾਈਨ ਨੇ ਇੱਥੇ। ਹਾਂਜੀ।
ਡਿਜ਼ਾਈਨ ਨੇ, ਬਾਕੀ ਕਲਰ ਆਪਸ਼ਨ ਮਿਲ ਜੇਗੀ। ਇਸ ਤੋਂ ਇਲਾਵਾ ਕਲਰ ਬਹੁਤ ਬਹੁਤ ਜ਼ਿਆਦਾ ਕਲਰ ਨੇ ਇਹਦੇ ਵਿੱਚ। ਡਿਜ਼ਾਈਨ ਤਾਂ ਤੁਸੀਂ ਛੱਡ ਹੀ ਦਿਓ, 2 ਲੱਖ 2 ਲੱਖ ਡਿਜ਼ਾਈਨ ਸਾਡੇ ਕੋਲ ਕੈਟਾਲੌਗ ਦੇ ਵਿੱਚ ਪਿਆ ਹੈ।
ਆਹ ਡਿਜ਼ਾਈਨ ਦਿਖਾਓ, ਦੇਖੋ ਕਿੰਨਾ ਜ਼ਿਆਦਾ ਸੋਹਣਾ ਡਿਜ਼ਾਈਨ ਕੀਤਾ ਹੋਇਆ ਗਾ ਤੇ ਮਤਲਬ ਮੈਨੂੰ ਨਹੀਂ ਲੱਗਦਾ ਤੁਹਾਨੂੰ ਏਦੂੰ ਵਧੀਆ ਡਿਜ਼ਾਈਨ ਕਿਤੇ ਹੋਰ ਮਿਲਣਗੇ। ਤੇ ਤੁਸੀਂ ਆਪਣੀ ਪਸੰਦ ਦਾ ਡਿਜ਼ਾਈਨ ਵੀ ਤਿਆਰ ਕਰਵਾ ਸਕਦੇ ਹੋ ਤੇ ਕਲਰ ਕਰੈਕਸ਼ਨ ਵੀ ਕਰਵਾ ਸਕਦੇ ਹੋ।
ਜੀ, ਕਲਰ ਬਾਕੀ ਸਾਗਵਾਨ ਇਸ ਦੇ ਵਿੱਚ ਵੁੱਡ 'ਚ ਡੀਲ ਕਰਦੇ ਹਾਂ ਅਸੀਂ। ਸਾਗਵਾਨ ਦੀ ਵੁੱਡ ਹੋਈ, ਜਰਮਨ ਪਾਈਨ ਹੋਈ, ਮੋਰਿੰਡੀ ਹੋਈ। ਫਲਸ਼ ਡੋਰ ਤੋਂ ਇਲਾਵਾ ਅਗਰ ਕਿਸੇ ਨੇ ਕਸਟਮਰ ਨੇ ਵੁੱਡ ਦੇ ਵਿੱਚ ਲੈਣਾ ਹੈ ਤਾਂ ਵੁੱਡ ਦੇ ਵਿੱਚ ਵੀ ਦਰਵਾਜ਼ਾ ਉਹਨੂੰ ਮਿਲ ਜਾਏਗਾ। ਅਗਰ ਪ੍ਰਾਈਸ ਦੀ ਗੱਲ ਕਰੀਏ, ਵਨ ਸਾਈਡ ਤੁਸੀਂ ਇਹ ਦੇਖ ਰਹੇ ਹੋ ਸਾਗਵਾਨ ਦਾ ਦਰਵਾਜ਼ਾ ਹੈ, ਵਨ ਸਾਈਡ ਡਿਜ਼ਾਈਨ ਹੋਏਗਾ 750 ਰੁਪਏ, ਡਬਲ ਸਾਈਡ ਡਿਜ਼ਾਈਨ ਹੋਗਾ 850 ਰੁਪਏ। ਇਸ ਤੋਂ ਇਲਾਵਾ ਇਹ ਟੀਕ ਪਲਾਈ ਦਾ ਦਰਵਾਜ਼ਾ ਹੈ, ਇਸ ਦੇ ਦੋਨੇ ਸਾਈਡ 'ਤੇ ਜਿਹੜੀ ਟੀਕ ਲੱਗੀ ਹੋਈ ਹੈ, ਨੈਚੁਰਲ ਟੀਕ ਲੱਗੀ ਹੈ। ਗਾਰੰਟੀ ਵਾਰੰਟੀ ਦੀ ਗੱਲ ਕਰੀਏ, 1500 ਸਾਲ ਤੋਂ ਲੈ ਕੇ ਮਤਲਬ 25 ਸਾਲ ਤੱਕ ਇਹਦੀ ਗਾਰੰਟੀ ਹੈ। ਅਗਰ ਪ੍ਰਾਈਸ ਦੀ ਗੱਲ ਕਰੀਏ, 350 ਰੁਪਏ ਸਕੁਅਰ ਫੁੱਟ, 400 ਰੁਪਏ ਸਕੁਅਰ ਫੁੱਟ। ਡਿਜ਼ਾਈਨ ਦੋਨੇ ਸਾਈਡ ਹੋਏਗਾ ਤੁਹਾਡਾ ਜੀ। ਜੋ ਵੀ ਦਰਵਾਜ਼ਾ ਲਓਗੇ, ਇਹ ਕਾਰਵਿੰਗ ਡੋਰ ਆ ਗਿਆ, ਇਹ ਬਹੁਤ ਹੀ ਅਲਟੀਮੇਟ ਡੋਰ ਹੈ। ਪਾਈਨ ਦਾ ਫਰੇਮ ਹੈ, ਜੋ ਕਾਰਵਿੰਗ ਹੈ HDHMR ਤੇ ਕੀਤੀ ਹੋਈ ਹੈ। ਅਗਰ ਇਸ ਦੀ ਪ੍ਰਾਈਸ ਦੀ ਗੱਲ ਕਰੀਏ, 550 ਰੁਪਏ ਸਕੁਅਰ ਫੁੱਟ, ਮੇਨ ਡੋਰ ਦੇ ਵਿੱਚ ਇਹ ਯੂਜ਼ ਹੁੰਦਾ ਹੈ। ਇਸ ਤੋਂ ਇਲਾਵਾ ਅਗਰ ਕਿਸੇ ਨੇ ਵੁੱਡ ਦੇ ਵਿੱਚ ਨਹੀਂ ਜਾਣਾ ਹੈਗਾ, ਇਹ ਵੁੱਡ ਨਹੀਂ ਹੈਗੀ, HDHMR ਦਾ ਡੋਰ ਆ ਗਿਆ ਜੀ, 450 ਰੁਪਏ ਸਕੁਅਰ ਫੁੱਟ ਇਹਦਾ ਪ੍ਰਾਈਸ ਹੈ ਜੀ। 400 ਰੁਪਏ ਸਕੁਅਰ ਫੁੱਟ, 450 ਰੁਪਏ ਸਕੁਅਰ ਫੁੱਟ 3D ਦੇ ਵਿੱਚ। ਅਗਰ ਦੋਨੇ ਸਾਈਡ ਤੇ ਡਿਜ਼ਾਈਨ ਹੋਗਾ। ਇਸ ਤੋਂ ਇਲਾਵਾ ਇਹਦੇ ਵਿੱਚ ਵੀ ਕਲਰ ਆਪਸ਼ਨ ਮਿਲ ਜਾਏਗੀ। ਇਹ ਸਾਗਵਾਨ ਦਾ, ਨੈਚੁਰਲ ਸਾਗਵਾਨ ਦਾ ਡੋਰ ਹੈ ਜੀ। ਅਗਰ ਇਹਦੀ ਪ੍ਰਾਈਸ ਦੀ ਗੱਲ ਕਰੀਏ, 750 ਰੁਪਏ ਸਕੁਅਰ ਫੁੱਟ ਦਾ ਡੋਰ ਹੈ ਜੀ। ਇਸ ਤੋਂ ਇਲਾਵਾ ਟੀਕ ਵੈਨੀਅਰ ਦੇ ਡੋਰ ਮਿਲ ਜਾਣਗੇ। ਵੈਨੀਅਰ ਡੋਰ ਆ ਗਿਆ ਜੀ, 400 ਰੁਪਏ ਸਕੁਅਰ ਫੁੱਟ, ਬੋਥ ਸਾਈਡ ਡਿਜ਼ਾਈਨ ਹੋਏਗਾ ਜੀ। ਬਾਕੀ ਇਸ ਤੋਂ ਇਲਾਵਾ ਡਿਜ਼ਾਈਨ ਕਸਟਮਰ ਕਿਤੋਂ ਵੀ ਕੋਈ ਵੀ ਲੈ ਕੇ ਆ ਸਕਦਾ ਹੈ, ਕੋਈ ਉਹਦੇ ਵਿੱਚ ਇਸ਼ੂ ਨਹੀਂ ਹੈ ਜੀ।
ਜੀ, ਇਹ ਤਾਂ ਫਿਰ ਮੈਨੂੰ ਲੱਗਦਾ ਇਕੱਲੇ ਕੁਰੂਕਸ਼ੇਤਰ ਵਾਲਿਆਂ ਵਾਸਤੇ ਹੀ ਹੈ।
ਨਹੀਂ, ਇਹ ਬ੍ਰਾਂਚ ਜੋ ਖੋਲੀ ਹੈ, ਜੋ ਕੁਰੂਕਸ਼ੇਤਰ ਦੇ ਕਸਟਮਰਸ ਨੂੰ ਜੀਰਕਪੁਰ ਆਉਣਾ ਪੈਂਦਾ ਸੀ ਇੰਨੀ ਦੂਰ, ਉਹਨਾਂ ਨੂੰ ਹੁਣ ਇਹ ਸੁਵਿਧਾ, ਜੋ ਰੇਟ ਹੈਗੇ ਨੇ ਜੀਰਕਪੁਰ ਵਾਲੇ ਰੇਟ, ਉਹਨਾਂ ਨੂੰ ਕੁਰੂਕਸ਼ੇਤਰ ਹੀ ਮਿਲ ਜਾਣਗੇ ਜੀ।
ਓਕੇ, ਬਟ ਜਿਹੜੇ ਹੋਰ ਲੋਕ ਨੇ ਇੱਥੇ ਤੁਹਾਡੇ ਕੋਲ ਵਿਜ਼ਿਟ ਨਹੀਂ ਕਰ ਸਕਦੇ ਉਹਨਾਂ
ਜੀ, ਜੇ ਕੋਈ ਕਸਟਮਰ ਆਨਲਾਈਨ ਆਰਡਰ ਦੇਣਾ ਚਾਹੁੰਦਾ ਹੈ ਤਾਂ ਉੱਪਰ ਲਿਖੇ ਨੰਬਰ ਨੇ ਜਿਹੜੇ, ਉਹ ਆਪਣੇ ਐਗਜ਼ੈਕਟ ਸਾਈਜ਼ ਇੰਚਿਸ ਦੇ ਵਿੱਚ ਸਾਨੂੰ ਭੇਜੇ, ਡੋਰ ਪਸੰਦ ਕਰੇ, ਅਸੀਂ ਉਹਨਾਂ ਨੂੰ ਡਿਜ਼ਾਈਨ ਭੇਜ ਦਾਂਗੇ। ਇਸ ਤੋਂ ਇਲਾਵਾ ਸਿਲੈਕਟ ਕਰਕੇ ਜਦੋਂ ਐਸਟੀਮੇਟ ਬਣ ਜਾਏਗਾ, 25% ਪੇਮੈਂਟ ਪਾ ਕੇ ਉਹਦਾ ਆਰਡਰ ਅਸੀਂ ਬਣਾ ਦਾਂਗੇ।
ਜੀ, ਜਿੱਥੇ ਜਿੱਥੇ ਆਰਡਰ ਜਾਣਗੇ ਉਹਨਾਂ ਦੀ ਤੁਸੀਂ ਪੇਮੈਂਟ ਵਗੈਰਾ ਅਲੱਗ ਤੋਂ ਲਓਗੇ?
ਨਹੀਂ ਨਹੀਂ, ਆਲ ਇੰਡੀਆ ਸਾਡੀ ਡਿਲੀਵਰੀ ਫ੍ਰੀ ਰਹੇਗੀ ਜੀ। ਜੋ ਕੋਈ ਵੀਡੀਓ ਨੂੰ ਸ਼ੇਅਰ ਕਰਕੇ ਆਏਗਾ, ਇਹ ਵੀਡੀਓ ਸਾਨੂੰ ਸਕਰੀਨਸ਼ਾਟ ਦਿਖਾਏਗਾ, ਉਸ ਦੀ ਕਸਟਮਰ ਦੀ ਆਲ ਇੰਡੀਆ ਕਿੱਥੇ ਵੀ ਬੈਠਾ ਹੈ, ਉਹਦੀ ਡਿਲੀਵਰੀ ਅਸੀਂ ਫ੍ਰੀ ਆਫ ਕੋਸਟ ਦਵਾਂਗੇ ਜੀ।
ਲੋ ਬਾਈ ਜੀ, ਫਿਰ ਦੇਰੀ ਨਾ ਕਰੋ। ਜੇਕਰ ਤੁਸੀਂ ਵੀ ਇਹੋ ਜਿਹੇ ਦਰਵਾਜ਼ੇ ਖਰੀਦਣਾ ਚਾਹੁੰਦੇ ਹੋਗੇ ਤੇ ਫ੍ਰੀ ਆਫ ਕਾਸਟ ਦੇ ਵਿੱਚ ਡਿਲੀਵਰੀ, ਹੋਰ ਤੁਹਾਨੂੰ ਕੀ ਚਾਹੀਦਾ? ਸੋ ਆ ਵੀ ਡਿਜ਼ਾਈਨ ਪਏ ਆ ਨਾ ਤੁਹਾਡੇ ਕੋਲ?
ਇਹਦੇ ਵਿੱਚ ਇਹ ਤੁਸੀਂ ਡਿਜ਼ਾਈਨ ਦੇਖ ਰਹੇ ਹੋ, ਜੋ ਸਕਿਨ ਡੋਰ ਆ ਗਿਆ ਜੀ ਇਹ।
ਜੀ।
ਇਹ ਸਕਿਨ ਹੈ, ਦੋਨੇ ਪਾਸੇ ਸਕਿਨ ਹੈ, ਆਫੀਸ਼ੀਅਲੀ ਯੂਜ਼ ਹੁੰਦਾ ਹੈ, ਜ਼ਿਆਦਾਤਰ ਕੰਸਟਰਕਸ਼ਨ ਦੇ ਵਿੱਚ ਇਹ ਯੂਜ਼ ਹੁੰਦਾ ਹੈ। ਜੋ ਕਿਤੇ ਮਤਲਬ ਆਪਣੇ ਹੋਟਲ ਦਾ ਰੂਮ ਲਾਣਾ ਹੈ, ਕਿਸੇ ਮਤਲਬ ਏਅਰਪੋਰਟ ਤੇ ਯੂਜ਼ ਕਰਨਾ ਹੈ, ਕਿਸੇ ਮਤਲਬ ਸਕੂਲ 'ਚ ਯੂਜ਼ ਕਰਨੇ ਨੇ, ਕਮਰਸ਼ੀਅਲ। ਇਹ ਆ ਗਏ ਜੀ ਆਪਣੇ ਡਿਜ਼ਾਈਨਿੰਗ ਡੋਰ, ਜਿਹਨੂੰ ਆਪਾਂ 3D carving ਡੋਰ ਵੀ ਕਹਿ ਦਿੰਦੇ ਆ।
ਜੀ।
ਇਹ ਮੇਨ ਡੋਰ ਜਾਂ ਪਾਰਟੀਸ਼ਨ ਡੋਰ ਵਾਸਤੇ ਯੂਜ਼ ਹੁੰਦਾ ਹੈ। ਗਾਰੰਟੀ ਵਾਰੰਟੀ ਦੀ ਗੱਲ ਕਰੀਏ, 5 ਸਾਲ ਤੋਂ ਲੈ ਕੇ 15 ਸਾਲ ਦੀ ਤੱਕ ਦੀ ਇਸ ਦੀ ਗਾਰੰਟੀ ਹੈਗੀ ਹੈ। ਅਗਰ ਪ੍ਰਾਈਸ ਦੀ ਗੱਲ ਕਰੀਏ, 375 ਰੁਪਏ ਔਰ 425 ਰੁਪਏ ਸਕੁਅਰ ਫੁੱਟ। 425, 15 ਸਾਲ ਦੀ ਗਾਰੰਟੀ, 375 ਰੁਪਏ ਵਾਲੇ 5 ਸਾਲ ਦੀ ਗਾਰੰਟੀ। ਜੋ ਗਾਰੰਟੀ ਵਾਰੰਟੀ ਹੋਏਗੀ, ਉਹ ਤੁਹਾਨੂੰ ਰਿਟਰਨ ਦੇ ਵਿੱਚ ਮਿਲੇਗੀ। ਬਾਕੀ ਜੋ ਇਹਦੀ ਫਿਲਿੰਗ ਦਾ ਫਰਕ ਹੈ, 5 ਸਾਲ ਦੀ ਗਾਰੰਟੀ ਹੈ, ਉਹਦੇ ਵਿੱਚ ਪਲਾਈ ਕਟਿੰਗ ਦੀ ਫਿਲਿੰਗ ਹੈ। ਜੋ 15 ਸਾਲ ਦੀ ਗਾਰੰਟੀ ਹੈ, ਉਹਦੇ ਵਿੱਚ ਜਰਮਨ ਪਾਈਨ ਦੀ ਫਿਲਿੰਗ ਹੈ ਜੀ।
ਜੀ, ਮਤਲਬ ਕਿ ਦੇਖਿਆ ਜਾਵੇ ਅੱਜ ਦੇ ਟਾਈਮ ਦੇ ਵਿੱਚ ਕੋਈ ਬੰਦਿਆਂ ਦੀ ਗਾਰੰਟੀ ਨਹੀਂ ਲੈਂਦਾ ਤੇ ਇਹ ਤਾਂ ਫੇਰ ਵੀ ਇਹਨਾਂ ਚੀਜ਼ਾਂ ਦੀ ਗਾਰੰਟੀ, ਉਹ ਵੀ 10 ਤੋਂ 15 15 ਸਾਲਾਂ ਦੀ ਗਾਰੰਟੀ ਲੈ ਰਹੇ ਨੇ, ਹਨਾ? ਸੋ ਬਹੁਤ ਵਧੀਆ ਗੱਲ ਹੈ ਜੀ। ਸੋ ਜਿਹੜੇ ਇਹ ਵਾਲੇ ਡਿਜ਼ਾਈਨ ਨੇ, ਇਹ ਕਿਹਦੇ ਲਈ ਤਿਆਰ ਕੀਤੇ ਹੋਏ ਨੇ, ਇਹ ਵੀ ਦੱਸ ਦਿਓ ਸਾਨੂੰ।
ਇਹ ਯਾਰ ਹੋਮ ਯੂਜ਼ ਵਾਸਤੇ ਨੇ ਜੀ, ਘਰ ਵਾਸਤੇ ਯੂਜ਼ ਹੁੰਦੇ ਨੇ ਇਹ ਵਾਲੇ ਦਰਵਾਜ਼ੇ ਜ਼ਿਆਦਾਤਰ। ਇਹ ਤੁਸੀਂ ਪਿੱਛੇ ਇੱਕ ਦੇਖ ਸਕਦੇ ਹੋ, WPC ਦਾ ਡੋਰ ਹੈ। WPC wood plastic ਦਾ ਕੰਪੋਜ਼ਿਟ ਹੈ ਜੀ। ਜੋ ਕਿਸੇ ਨੇ ਮਤਲਬ 24 ਘੰਟੇ ਜਿੱਥੇ ਪਾਣੀ ਰਹਿਣਾ ਹੈ, ਉੱਥੇ ਲਗਾਉਣਾ ਹੈ, ਬਿਲਕੁਲ ਕਾਮਯਾਬ ਹੈ। 25 ਸਾਲ ਦੀ ਇਹਦੀ ਰਿਟਰਨ ਦੇ ਵਿੱਚ ਗਾਰੰਟੀ ਹੈ। ਇਹ 1 mm ਦੀ ਮਾਈਕਾ ਦੇ ਨਾਲ ਬਣਾਇਆ ਹੋਇਆ ਸੈਮੀ HDHMR ਦਾ ਡੋਰ ਹੈ। ਤੁਸੀਂ ਉਰੋਂ ਦੇਖੋਗੇ, ਗ੍ਰੀਨ ਕਲਰ ਦੀ ਜੋ ਸ਼ੀਟ ਲੱਗੀ ਹੋਈ ਹੈ, ਇਹ HDHMR ਦੀ ਲੱਗੀ ਹੋਈ ਹੈ। ਅਗਰ ਪ੍ਰਾਈਸ ਦੀ ਗੱਲ ਕਰੀਏ, 250 ਰੁਪਏ ਸਕੁਅਰ ਫੁੱਟ ਇਹਦਾ ਪ੍ਰਾਈਸ ਹੈ ਜੀ। ਅਗਰ ਇਹ ਮਾਈਕਾ ਡੋਰ ਆ ਗਿਆ ਜੀ, ਮਾਈਕਾ ਡੋਰ ਦੀ ਗੱਲ ਕਰੀਏ, ਇਹ ਸਾਰੇ ਘਰਾਂ 'ਚ ਲੱਗਣ ਵਾਲੇ ਦਰਵਾਜ਼ੇ ਨੇ ਜੀ ਤੁਹਾਡੇ।
ਕਿਉਂਕਿ ਸਰ ਇੱਕ ਸੌਰੀ, ਮੈਂ ਤੁਹਾਨੂੰ ਟੋਕਣਾ ਚਾਹੁੰਦੀ ਹਾਂ, ਕਿਉਂਕਿ ਮੋਸਟਲੀ ਦੇਖਿਆ ਜਾਵੇ ਤਾਂ ਸਿਉਂਕ ਵਗੈਰਾ ਲੱਗਣ ਦਾ ਵੀ ਡਰ ਹੁੰਦਾ ਹੈਗਾ, ਕਿਤੇ ਇਹ ਨਾ ਹੋਵੇ ਹਾਂ ਦੇਖਣ ਨੂੰ ਕੁਝ ਹੋਰ ਤੇ ਬਾਅਦ ਦੇ ਵਿੱਚ ਕੁਝ ਹੋਰ ਨਿਕਲੇ।
ਜੀ, ਗਾਰੰਟੀ ਜੋ ਹੋਏਗੀ, ਸਿਉਂਕ ਲੱਗਣ ਦੀ ਵੀ ਅਸੀਂ ਗਾਰੰਟੀ ਉਸ ਵਿੱਚ ਕਵਰ ਕਰਾਂਗੇ। ਜਿਵੇਂ 5 ਸਾਲ ਦੀ ਗਾਰੰਟੀ ਕਹਿ ਰਹੇ ਹਾਂ ਤਾਂ 5 ਸਾਲ ਉਹਨੂੰ ਦਰਵਾਜ਼ੇ ਨੂੰ ਸਿਉਂਕ ਲੱਗਦੀ ਹੈ, ਘੁੰਮਦਾ ਹੈ ਜਾਂ ਫੁੱਲਦਾ ਹੈ, ਉਹ ਗਾਰੰਟੀ ਦੇ ਵਿੱਚ ਕਵਰ ਹੋਏਗਾ। ਇਹ 15 ਸਾਲ ਦੀ ਗਾਰੰਟੀ ਵਾਲੇ ਦਰਵਾਜ਼ੇ ਕਹਿ ਰਹੇ ਹਾਂ, ਇਹ 200 ਰੁਪਏ 5 ਸਾਲ ਦੀ ਗਾਰੰਟੀ 'ਚ ਰੇਟ ਹੈ ਜੀ ਔਰ 250 ਰੁਪਏ 15 ਸਾਲ ਦੀ ਗਾਰੰਟੀ 'ਚ। ਉਹਦੇ ਵਿੱਚ ਬੋਰਡ ਚੇਂਜ ਹੋ ਜਾਏਗਾ, ਬੋਰਡ ਦੀ ਫਿਲਿੰਗ ਚੇਂਜ ਹੋ ਜਾਏਗੀ। ਗਾਰੰਟੀ ਉਹਦੀ ਮਤਲਬ ਸਿਉਂਕ ਲੱਗਣ ਦੀ ਵੀ ਹੋਏਗੀ, ਘੁੰਮ ਜੇ, ਬੈਂਡ ਕਰ ਜੇ, ਸਿਉਂਕ ਲੱਗ ਜੇ ਕਿਸੇ ਵੀ ਤਰੀਕੇ ਦੀ।
ਓਕੇ, ਸੋ ਮਤਲਬ ਕਿ ਬਾਈ ਜੀ ਮੈਨੂੰ ਆ ਕੇ ਇੱਥੇ ਡਿਜ਼ਾਈਨ ਵਾਕਈ ਬਹੁਤ ਜ਼ਿਆਦਾ ਵਧੀਆ ਲੱਗੇ। ਜੇਕਰ ਤੁਸੀਂ ਵੀ ਖਰੀਦਣਾ ਚਾਹੁੰਦੇ ਹੋ, ਸੋ ਦੇਰੀ ਨਾ ਕਰੋ, ਇੱਕ ਵਾਰੀ ਆਪਣਾ ਐਡਰੈਸ ਜ਼ਰੂਰ ਮੈਂਸ਼ਨ ਕਰ ਦਿਓ।
ਜੀ, ਇਹ ਕੁਰੂਕਸ਼ੇਤਰ ਹੈ, J&B ਕਰਕੇ ਕੁਰੂਕਸ਼ੇਤਰ 'ਚ ਆਪਾਂ ਸਰਚ ਮਾਰਾਂਗੇ ਤਾਂ ਤੁਹਾਨੂੰ J&B ਦਾ ਮਤਲਬ ਆਲ ਓਵਰ ਇੰਡੀਆ ਹੀ ਆਪਣੀ ਬ੍ਰਾਂਚਸ ਹੈਗੀਆਂ ਨੇ। ਜਿੱਥੇ ਵੀ ਤੁਸੀਂ ਕਰਕੇ J&B group ਕਰਕੇ ਸਰਚ ਮਾਰੋਗੇ ਤਾਂ ਤੁਹਾਨੂੰ ਬੜੀ ਈਜ਼ੀਲੀ ਗੂਗਲ ਤੇ ਮਿਲ ਜਾਣਾ ਹੈ। ਬਾਕੀ ਸਾਡਾ J&B group ਕਰਕੇ ਪੇਜ ਹੈਗਾ, ਜੇ ਉਹਨੂੰ ਫੋਲੋ ਕਰੋਗੇ ਉਸ ਤੇ ਵੀ ਬਹੁਤ ਸਾਰੇ ਡਿਜ਼ਾਈਨ ਨੇ। ਇਸ ਤੋਂ ਇਲਾਵਾ ਤੁਸੀਂ ਇੰਟਰਨੈਟ ਤੋਂ ਵੀ ਡਿਜ਼ਾਈਨ ਚੂਜ਼ ਕਰਕੇ ਲੈ ਕੇ ਆਉਂਦੇ ਹੋ, ਉਹ ਵੀ ਬਣ ਜਾਣਗੇ, ਕੋਈ ਇਸ਼ੂ ਨਹੀਂ ਹੈ।
ਤੇ ਤੁਹਾਡਾ ਨੰਬਰ ਜ਼ਰੂਰ ਮੈਂਸ਼ਨ ਕਰ ਦਿਓ ਇੱਕ ਵਾਰ।
ਜੀ, ਇਹ ਸਕਰੀਨ ਦੇ ਉੱਤੇ ਨੰਬਰ ਜਿਹੜੇ ਵੀ ਚੱਲ ਰਹੇ ਨੇ, ਇਹ ਤੁਸੀਂ ਇਹਨਾਂ ਤੇ ਕੰਟੈਕਟ ਕਰਨਾ ਹੈ। ਬਾਕੀ ਜੋ ਮੈਨੂੰ ਸਕਰੀਨਸ਼ਾਟ ਭੇਜਣੇ ਨੇ, 9878290778। ਜੋ ਸਾਡੀ ਮੈਕਸਿਮਮ ਵੀਡੀਓ ਸ਼ੇਅਰ ਕਰਦਾ, ਸਾਡੇ ਨਾਲ ਜੁੜ ਕੇ ਕੰਮ ਕਰਨਾ ਚਾਹੁੰਦਾ ਹੈ, ਉਹਨੂੰ ਵੀ ਅਸੀਂ ਕੰਮ ਦਿੰਦੇ ਹਾਂ। ਜੋ ਘਰ ਬੈਠੇ ਸਿਰਫ ਓਨਲੀ ਜਿਹਨੇ ਸ਼ੇਅਰਿੰਗ ਕਰਨੀ ਹੈ, ਉਹਦੇ ਲਈ ਵੀ ਹਰ ਮੰਥਲੀ ਪੇਮੈਂਟ ਅਸੀਂ ਹੈਗੀ ਹੈ।
ਜਿਨ੍ਹਾਂ ਨੇ ਦਰਵਾਜ਼ੇ ਖਰੀਦਣੇ ਨੇ ਉਹ ਤਾਂ ਚਲੋ ਸ਼ੇਅਰ ਕਰਕੇ ਆ ਜਾਊਗਾ ਆਪਣੇ ਬੈਨੀਫਿਟ ਲਈ, ਬਟ ਜਿਨ੍ਹਾਂ ਨੇ ਕੁਝ ਲੈਣਾ ਹੀ ਨਹੀਂ, ਉਹ ਕਿਉਂ ਸ਼ੇਅਰ ਕਰਨਗੇ ਤੁਹਾਡੀ ਵੀਡੀਓ?
ਜੋ ਵੀਡੀਓ ਸ਼ੇਅਰ ਕਰਨੇ, ਸਭ ਦੇ ਲਈ ਆਫਰ ਹੈ। ਜਿਨ੍ਹਾਂ ਨੇ ਦਰਵਾਜ਼ੇ ਲੈਣੇ ਆ, ਉਹਨਾਂ ਲਈ ਤਾਂ ਡਿਲੀਵਰੀ ਆਲ ਇੰਡੀਆ ਦੀ ਫ੍ਰੀ ਹੈ ਹੀ ਗਈ ਹੈ। ਬਟ ਜਿਨ੍ਹਾਂ ਨੇ ਦਰਵਾਜ਼ੇ ਨਹੀਂ ਲੈਣੇ, ਤੁਹਾਡਾ ਕੁਐਸਚਨ ਇਹੀ ਹੈ ਵੀ ਉਹ ਸ਼ੇਅਰ ਕਿਉਂ ਕਰੂਗਾ?
ਬਿਲਕੁਲ।
ਉਹਦੇ ਲਈ ਇਹੀ ਹੈ, ਜੋ ਮੈਕਸਿਮਮ ਸ਼ੇਅਰਿੰਗ ਕਰੂਗਾ ਗਰੁੱਪ ਦੇ ਵਿੱਚ ਸਾਡੀ ਵੀਡੀਓ, ਜੋ ਪਹਿਲੇ ਪੰਜ ਲੱਕੀ ਵਿਨਰ ਹੋਣਗੇ, ਉਹਨਾਂ ਨੂੰ 5-5 ਹਜ਼ਾਰ ਦੇ ਕੈਸ਼ ਇਨਾਮ ਦਿੱਤੇ ਜਾਣਗੇ। J&B ਕਰਕੇ ਤੁਸੀਂ ਗਰੁੱਪ ਪੇਜ ਤੇ ਸਰਚ ਮਾਰੋਗੇ, ਤੁਸੀਂ ਉਸ ਤੇ ਜਿਨ੍ਹਾਂ ਨੇ ਇਨਾਮ ਜਿੱਤ ਚੁੱਕੇ ਆ, ਤੁਸੀਂ ਉਹਨਾਂ ਦੀ ਵੀਡੀਓ ਵੀ ਦੇਖ ਸਕਦੇ ਹੋ।
ਤੇ ਉਹਨਾਂ ਦੇ ਨੰਬਰ ਵੀ ਉੱਥੋਂ ਲੈ ਸਕਦੇ ਹੋ। ਅਸੀਂ ਆਲਰੇਡੀ ਬਹੁਤ ਬੰਦਿਆਂ ਨੂੰ ਇਨਾਮ ਵੰਡ ਵੀ ਚੁੱਕੇ ਹਾਂ ਤੇ ਹੋਰ ਵੀ ਅੱਗੇ ਪੰਜ ਜੋ ਕ੍ਰਿਸ਼ਨਾ ਹਾਰਡਵੇਅਰ ਦੇ ਵੀਡੀਓ ਨੂੰ ਸ਼ੇਅਰ ਕਰਨਗੇ, ਉਹਨਾਂ ਲਈ ਪੰਜ ਵਿਨਰ ਲਈ 5-5 ਹਜ਼ਾਰ ਦੇ ਇਨਾਮ, ਕੈਸ਼ ਇਨਾਮ ਉਹ ਸਾਡੇ ਵੱਲੋਂ ਦਿੱਤੇ ਜਾਣਗੇ।